ਫੂਡ ਸੇਫਟੀ ਟੀਮ ਵੱਲੋਂ ਮਜੀਠਾ ਰੋਡ ਬੇકરી ਦੇ ਉੱਤੇ ਕੀਤੀ ਗਈ ਰੇਡ ਇੱਕ ਬੇકરી ਦੇ ਉੱਤੇ ਰੇਡ ਕੀਤੀ ਗਈ ਹੈ ਅਤੇ ਉਹਨਾਂ ਨੂੰ ਜਾਗਰੂਕ ਵੀ ਕੀਤਾ ਗਿਆ ਕਿ ਹੱਥਾਂ ਦੇ ਵਿੱਚ ਗਲਵਜ਼ ਪਾ ਕੇ ਜੋ ਸਮਾਨ ਆ ਉਹ ਤਿਆਰ ਕੀਤਾ ਜਾਵੇ ਉੱਥੇ ਹੀ ਕੇਕ ਦਾ ਸੈਂਪਲ ਵੀ ਲਿੱਤਾ ਗਿਆ ਹੈ ਦਿਨ ਸ਼ੁੱਕਰਵਾਰ 26 ਤਰੀਕ ਸਮਾਂ तकरीबन ਰਾਤ 10 ਵਜੇ ਦੇ ਕਰੀਬ ਵੀਡੀਓ ਜਾਰੀ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਆਓ ਸੁਣੋਨੇ ਕੀ ਕਹਿਣਾ ਹੈ ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਸਹਾਇਕ ਕਮਿਸ਼ਨਰ ਫੂਡ ਸੇਫਟੀ ਤਨਾਤਾ 422016 ਤੋਂ ਰਿਵਿਊ ਚੈਕਿੰਗ ਕੀਤੀ ਗਈ ਇਸ ਵੇਲੇ ਚੈਕਿੰਗ ਕੀਤੀ ਗਈ ਕੀ ਕੁਝ ਕਮੀਆਂ ਪਾਈ ਗਈ ਕੀ ਕੁਝ ਕਰਨ ਦੇ ਦੇਖੋ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਨਵਰਾਤਰੀਆਂ ਦਾ ਸੀਜ਼ਨ ਚੱਲ ਰਿਹਾ ਹੈ ਔਰ ਨਵਰਾਤਰੀਆ ਤੋਂ ਸਾਡੇ ਜਿਹੜੇ ਹੈ ਤਿਉਹਾਰ ਜਿਹੜੇ ਆ ਉਹਦੀ ਸ਼ੁਰੂਆਤ ਹੋ ਜਾਂਦੀ ਹੈ ਔਰ ਇਹ ਤਿਉਹਾਰ ਜਿਹੜਾ ਸਭ ਲਈ ਖੁਸ਼ੀਆਂ ਭਰਿਆ ਤਿਉਹਾਰ ਹੈ ਨਵਰਾਤਰੀਆਂ ਦੀਆਂ ਖੁਸ਼ੀਆਂ ਸਾਰੇ ਮਨਾ ਰਹੇ ਆ ਲੋਕ ਘਰਾਂ ਚ ਜਾਗਰਣ ਕਰਾ ਰਹੇ ਆ ਮਾਤਰਾਣ ਦੀ ਚੌਂਕੀ ਚੱਲ ਰਹੀ ਆ ਔਰ ਸਾਡੇ ਜਿਹੜਾ ਫਿਰ ਇੱਕ ਮਕਸਦ ਬਣ ਜਾਂਦਾ ਹੈ ਕਿ ਅਸੀਂ ਜਿਹੜਾ ਕੋਈ ਸਾਨੂੰ ਜੋ ਡਿਊਟੀ ਲੱਗੀ ਹੈ ਗਵਰਨਮੈਂਟ ਵੱਲੋਂ ਸਰਕਾਰ ਵੱਲੋਂ ਕਿ ਅਸੀਂ ਜਿਹੜਾ ਹੈ ਲੋਕਾਂ ਤੱਕ ਸੇਫ ਐਂਡ ਹੌਲਸਮ ਫੂਡ ਪਹੁੰਚਾਈਏ ਜਿਸ ਦੇ ਤਹਿਤ ਸਾਡੀਆਂ ਟੀਮਾਂ ਵੱਲੋਂ ਨਿਰੰਤਰ ਚੈਕਿੰਗ ਜਾਰੀ ਹੈ ਔਰ ਸਾਨੂੰ ਜਿਹੜੇ ਹੈ ਹੈੱਡ ਕੁਆਰਟਰ ਤੋਂ ਵੀ ਨਿਰਦੇਸ਼ ਹੈ ਕਿ ਤੁਸੀਂ ਫੀਲਡ 'ਚ ਰਹਿਓ ਵੱਧ ਤੋਂ ਵੱਧ ਲੋਕਾਂ ਨੂੰ ਕੀ ਚੈਕਿੰਗ ਕਰੋ ਜਿਹੜੇ ਗਲਤ ਨੇ ਉਹਨਾਂ ਦੀ ਸੈਂਪਲਿੰਗ ਇਨਫੋਰਸਮੈਂਟ ਐਕਟੀਵਿਟੀਜ਼ ਕਰੋ ਔਰ ਜਿੱਥੇ ਕੋਈ ਸੁਧਾਰ ਦੀ ਲੋੜ ਹੈ ਉਹਨਾਂ ਲੋਕਾਂ ਨੂੰ ਜਾ ਕੇ ਐਜੂਕੇਟ ਕਰੋ ਸੋ ਇਸ ਲੜੀ ਦੇ ਤਹਿਤ ਹੀ ਅੱਜ ਅਸੀਂ ਜਿਹੜਾ ਹੈ ਬੇਕਰੀਜ ਦੀ ਜਿਹੜੀ ਚੈਕਿੰਗ ਕਰ ਰਹੇ ਸੀ ਔਰ ਅਸੀਂ ਅ ਮਜੀਠਾ ਰੋਡ ਤੋਂ ਸਰਕੂਲਰ ਰੋਡ ਵੱਲ ਜਾਂਦੇ ਹੋਏ ਫਲੋਰਨ ਫੇਰੀ ਬੇਕਰੀ ਆ ਵੇਖੀ ਅਸੀਂ ਚੈਕਿੰਗ ਕੀਤੀ ਸੋ ਇਹਨਾਂ ਦੀ ਹਾਈਜਨ ਠੀਕ ਸੀ ਕੁਝ ਦੋ ਚਾਰ ਗੱਲਾਂ ਇਹਨਾਂ ਨੂੰ ਦੱਸਣ ਵਾਲੀਆਂ ਸੀ ਉਹ ਇਹਨਾਂ ਨੂੰ ਦੱਸ ਦਿੱਤੀਆਂ ਔਰ ਇੱਥੋਂ ਜਿਹੜਾ ਹੈ ਕੇਕ ਦਾ ਸੈਂਪਲ ਜਿਹੜਾ ਹੈ ਉਹ ਕਲੈਕਟ ਕਰਾਂਗੇ ਸਰਵਲਵਸ ਕਿਸੇ ਨੇ ਨਹੀਂ ਸਰ ਮੰਨੀ ਪਰ ਮੰਨੀ ਬੇਕਰੀ ਹੈਗੀ ਆ ਕਾਫੀ ਸਭ ਲੋਕ ਇੱਥੋਂ ਕੇਕ ਖਾਂਦੇ ਪਰ ਅਸੀਂ ਵੇਖਿਆ ਕਿ ਕਿਸੇ ਨੇ ਹੱਥਾਂ ਤੇ ਗਲਵਸ ਨਹੀਂ ਪਾਏ ਜੀ ਜੀ ਮੈਂ ਉਹੀ ਉਹੀ ਤੁਹਾਨੂੰ ਕਹਿ ਰਿਹਾ ਕਿ ਇਹ ਕਿੰਨਾਂ ਦੇ ਜਿਹੜੀ ਬੇਕਰੀਜ਼ ਹੈ ਇਹਨਾਂ ਨੇ ਕੈਪਸ ਜ਼ਰੂਰ ਪਾਈਆਂ ਪਰ ਗਲਵਜ਼ ਕਿਸੇ ਨੇ ਨਹੀਂ ਪਾਏ ਸੋ ਅਸੀਂ ਇਹਨਾਂ ਨੂੰ ਕਾਇ ਕਿ ਤੁਸੀਂ ਆਪਣੇ ਗਲਵਜ਼ ਜਿਹੜੇ ਆ ਸਾਰੇ ਲੜਕਿਆਂ ਨੂੰ ਪਵਾਓ ਔਰ ਕੋਈ ਜਿਹੜੀਆਂ ਚੀਜ਼ਾਂ ਹੈ ਜਿਵੇਂ ਕਿ ਕੁਝ ਚੀਜ਼ਾਂ ਇਹਨਾਂ ਦੇ ਸਿੱਕੇ ਕਿ ਇਹਨਾਂ ਦੇ ਕਵਰਡ ਕਰਕੇ ਰੱਖੋ ਟੱਕ ਕੇ ਰੱਖੋ ਔਰ ਅ ਮਤਲਬ ਅਗਰ ਆਪਾਂ ਕਹੀਏ ਕਿ ਅ ਆਉਣ ਦਾ ਹਾਲ ਜਿਸ ਦਾ ਬੇਕਰੀ ਦੇ ਵਿੱਚ ਗੰਦ ਹੁੰਦਾ ਹੈ ਬਹੁਤ ਉਹ ਤਾਂ ਨਹੀਂ ਸੀ ਪਰ ਟੀਟ ਇਹਨਾਂ ਦੀ ਪਰਸਨਲ ਹਾਈਜੀਨ ਵੱਲੋਂ ਥੋੜੇ ਇਸ਼ੂ ਸੀ ਉਹ ਅਸੀਂ ਇਹਨਾਂ ਨੂੰ ਕਹਿ ਦਿੱਤਾ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਇਸ਼ੂ ਕਰਾਂਗੇ ਐਂਡ ਵਿਲ ਫਾਲੋ ਇਟ ਸਰ ਫੂਡ ਸੇਫਟੀ ਲਿਸੈਂਸ ਨੇ ਕੋਲ ਸਰ ਹੈਗਾ ਜੀ ਹੈਗਾ ਜੀ ਔਰ ਮੇਰੀ ਤੁਹਾਡੇ ਸਾਰੇ ਚੈਨਲਸ ਦੇ ਮਾਧਿਅਮ ਦੇ ਨਾਲ ਇਹ ਰਿਕੁਐਸਟ ਹੈ ਜਿਨੇਮੀ ਸਾਡੇ ਬੇਕਰੀਜ਼ ਵਾਲੇ ਜਾਂ ਮਠਿਆਈਜ਼ ਵਾਲੇ ਨੇ ਜਾਂ ਕੋਈ ਵੀ ਚੀਜ਼ ਨੇ ਜਿਹੜੀਆਂ ਸਾਡੇ ਆਉਣ ਵਾਲੇ ਤਿਉਹਾਰਾਂ ਦੇ ਵਿੱਚ ਜ਼ਿਆਦਾ ਵਰਤੋਂ ਦੇ ਵਿੱਚ ਆਉਣੀਆਂ ਉਹ ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਹਾਈਜਨ ਕੰਡੀਸ਼ਨਸ ਦੇ ਵਿੱਚ ਬਣਾਓ ਤੇ ਬਣਾਉਣ ਵਾਲਿਆਂ ਦੀ ਵੀ ਪਰਸਨਲ ਹਾਈਜਨ ਨੂੰ ਇਨਸ਼ੋਰ ਕਰੋ ਇਹ ਸਾਰੀ ਮੋਰਲ ਡਿਊਟੀ ਜੋ ਹੈ ਇਹਨਾਂ ਦੇ ਓਨਰਸ ਨੇ ਜਿਹੜੀ ਦੇ ਇੰਸਟੀਚੂਸ਼ਨਸ ਤੇ ਉਹਨਾਂ ਦੀ ਬਣਦੀ ਹੈ ਔਰ ਜਿਹੜੇ ਵੀ ਲੋਕ ਗਲਤ ਤਰੀਕੇ ਨਾਲ ਗਲਤ ਪ੍ਰੈਕਟਿਸਿਸ ਦੇ ਨਾਲ ਚੀਜ਼ਾਂ ਬਣਾ ਰਹੇ ਨੇ ਜਾਂ ਕਰਨ ਦੀ ਕੋਸ਼ਿਸ਼ ਕਰ ਰਹੇ ਆ ਉਹ ਜਿਹੜਿਆ ਸਾਡੇ ਵਿਭਾਗ ਦੇ ਜਿਹੜੇ ਫੂਡ ਇਨਸਪੈਕਟਰ ਫੂਡ ਸੇਫਟੀ ਆਫਿਸਰਸ ਨੇ ਇਹਨਾਂ ਨੂੰ ਅਪਰੋਚ ਕਰੋ ਉਹਨਾਂ ਨੂੰ ਸੀਕ੍ਰਟ ਇਨਫੋਰਮੇਸ਼ਨਸ ਦੇਣ ਅਸੀਂ ਉਹਦੇ ਤੇ ਜਿਹੜਾ ਹੈ ਜੋ ਵੀ ਬਣ ਦੇ ਸਕਦੇ ਸਤ ਸਖਤ ਕਾਰਵਾਈ ਅਮਲ ਚ ਲਿਆ ਠੀਕ ਜੀਪਾ ਤੁਸੀਂ ਕਿਹੜੀ ਬਿਕਰੀ ਫਲੋਰਿੰਗ ਫੇਰ ਬਿਕਰੀ ਸਾਡੀ ਅੱਜ ਫੂਡ ਸੇਫਟੀ ਵੱਲੋਂ ਇੱਥੇ ਮੈਨੂੰ ਕੋਈ ਰੇਡ ਜੀ ਕੀਤੀ ਗਈ ਸੀ ਤੇ ਕੁਝ ਸਮਝਾਇਆ ਗਿਆ ਕੀ ਕੁਝ ਖਾਮੀਆਂ ਸੀ ਕਿ ਤੁਹਾਨੂੰ ਕਿਹਾ ਫੂਡ ਇੰਸਪੈਕਟਰ ਸਰ ਨੇ ਸਰ ਨੇ ਥੋੜਾ ਜਿਹਾ ਦੱਸਿਆ ਕਿ ਸਾਨੂੰ ਜਿਹੜੇ ਜਿਸ ਤਰ੍ਹਾਂ ਅਸੀਂ ਗਲਵਸ ਕੁਝ ਲੜਕਿਆਂ ਨੇ ਨਹੀਂ ਧਾਲੇ ਅਸੀਂ ਉਹਨਾਂ ਚੀਜ਼ਾਂ ਅਗਰ ਨੈਕਸਟ ਟਾਈਮ ਧਿਆਨ ਰੱਖਾਂਗੇ ਕੀ ਮਿਲ ਗਈ ਪ੍ਰੋਪਰ ਸੀ ਹਾਈਜਨਿਕ ਤੇ ਟੁੱਕੇ ਨਾਲ ਸਾਰਾ ਕੰਮ ਕਰੀਏ ਇੱਥੇ ਸਰ ਸਭ ਤਸਵੀਰ ਜਦੋਂ ਕਿਚਨ ਤੇ ਤਸਵੀਰ ਜਿਹੜਾ ਮਾਸਕ ਜਿਹੜ ਉਹ ਨੂੰ ਪਾਇਆ ਸੀਗਾ ਸਾਨੂੰ ਦੇ ਕੇ ਪਹਿਲਾਂ ਵੀ ਨਹੀਂ ਪਾਇਆ ਸੀ ਸਰ ਬਟ ਮੈਂ ਜਦੋਂ ਐਂਟਰ ਕੀਤਾ ਅਸੀਂ ਕਿਚਨ 'ਚ ਐਂਟਰ ਕਰਦੇ ਅਸੀਂ ਮਾਸਕ ਹੈਅਰ ਮਾਸਕ ਪਾ ਕੇ ਫੇਰੀ ਐਂਟਰ ਕਰਦੇ ਆ ਇਸ ਕਰਕੇ ਉਹ ਮਾਸਕ ਪਾਇਆ ਹੋਇਆ ਚਲੋ ਜਿਹੜੀ ਖਾਮੀਆਂ ਸਰ ਨਜ਼ਰ ਆਈਆਂ ਉਹ ਖਾਮੀਆਂ ਕੋਤੋਂ ਦੂਰ ਹੋਣਗੇ ਮੈਂ ਵੀ ਸਰ ਦੱਸਿਆ ਨਾ ਉਸੇ ਮਲਗੀ ਅਜੇ ਤੋਂ ਸਟਾਰਟ ਕਰ ਦਾਂਗੇ ਕਿ ਸਾਰਿਆਂ ਨੇ ਪ੍ਰੋਪਰ ਯੂਨੀਫਾਰਮ ਪਲੱਸ ਜਿਹੜੇ ਗਲਵਜ਼ ਹੈ ਜਾਂ ਜੋ ਵੀ ਪ੍ਰੋਬਲਮ ਆਈ ਹੋ ਸਾਰੀ ਸੌਲਵ ਕਰ ਲੈ ਇਹ ਗਾਈਡਲਾਈਨ ਤੁਹਾਨੂੰ ਪਹਿਲਾਂ ਨਹੀਂ ਕਦੀ ਮਿਲੀ ਸੀ ਨਹੀਂ ਮਿਲੀ ਆ ਸੀ ਸਰ ਪ੍ਰੋਪਰ ਫਾਲੋ ਕਰਦੇ ਪਏ ਅਸੀਂ ਕੁਝ ਚੀਜ਼ਾਂ ਰਹਿ ਜਾਂਦੀਆਂ ਜਿਹੜੇ ਜਿੰਨੇ ਕਲ ਪ੍ਰੋਬਲਮ ਆਈ ਉਹ ਵੀ ਅਸੀਂ ਮਲਕ ਸੋਲਵ ਕਰ ਦਾਂਗੇ ਸਰ ਜਿਹੜਾ ਕੇਕ ਜਿਹੜੇ ਬੰਨ ਉਸ ਤੇ ਡੇਟਸ ਵੀ ਲਿਖੀ ਜਾਂਦੀ ਹੈ ਕੋਈ ਇਸ ਤਰ੍ਹਾਂ ਦੇ ਅੰਦਰ ਕੋਈ ਲਿਖਿਆ ਨੇ ਕੋਈ ਡੇਟ ਕੋਲ ਕੇਕ ਬਣਿਆ ਉਹ ਕੋਈ ਇਸ ਤਰ੍ਹਾਂ ਦੇ ਸਰ ਉਹ ਜੇ ਬੰਦੇ ਪਏ ਨੇ ਉਹਨਾਂ ਦੀ ਡੇਟ ਲਿਖਣੀ ਨਾ ਜੇ ਉਹਨਾਂ ਨੂੰ ਬਣੇ ਆ ਤੇ ਉਹਨਾਂ ਦੇ ਕੇਕ ਕਿਹੜਾ ਸਮੇਂ ਉਹ ਜਿਹੜਾ ਕੇਕ ਉਹ ਤੇ ਹੈ ਉਹਨੇ ਕੀ ਹੈ ਉਹਨਾਂ ਦੇ ਜਿਹੜਾ ਬੰਦੇ ਨੇ ਅੰਦਰ ਕੋਸ਼ਿਸ਼ ਰੱਖ ਦਿੰਦੇ ਆ ਕਿ ਥੋੜਾ ਉਹਨਾਂ ਨੇ ਬਾਈਂਡਿੰਗ ਕੰਮ ਇਹ ਦੂਰ ਕਿਤੇ ਜਾਂਦਾ ਹਾਂਜੀ ਸਰ ਬਿਲਕੁਲ ਹੋ ਜਾਂਦਾ ਹੈ